ਕਾਲੀਆਂ ਘਟਾਵਾਂ ਨੇ ਠੰਡ ਜਿਹੀ ਪਾਈ ਹੈ, ਜਿਵੇਂ ਕਿਸੇ ਦੀ ਦੁਆਵਾਂ ਦੀ ਹੋਈ ਸੁਣਵਾਈ ਹੈ। ਰੱਬ ਨੇ ਖੁਸ਼ੀਆਂ ਦਾ ਐਲਾਨ ਕਰ ਦਿੱਤਾ ਹੈ, ਸਾਰਿਆਂ ਨੇ ਹੀ ਸੁੱਖ ਦਾ ਸਾਹ ਜਿਹਾ ਲਿੱਤਾ ਹੈ। ਬਾਰਿਸ਼ ਨੇ ਦਿਲਾਂ ਦੀਆਂ ਸੱਧਰਾਂ ਨੂੰ ਆਬਾਦ ਕਰਕੇ ਸਾਰਿਆਂ ਤੋਂ ਹੀ ਜੁਗ-ਜੁਗ ਜਿਉਣ ਦਾ ਆਸ਼ੀਰਵਾਦ ਲਿੱਤਾ ਹੈ। ਕੋਇਲ ਦੀ ਕੂਕ ਨੇ, ਕਿਸੇ ਸੋਹਣੀ ਦੀ ਹੂਕ ਨੇ ਅਰਸ਼ਾਂ ਨੂੰ ਜਿਵੇਂ ਪੈਗਾਮ ਜਿਹਾ ਦਿੱਤਾ ਹੈ। ਵਿਛੋੜੇ ਦੀ ਸੱਟ ਨੇ ਜੋ ਗਰਮੀ ਨਾਲ ਸਾਂਝ ਜਿਹੀ ਪਾਈ ਸੀ, ਬਾਰਿਸ਼ ਨੇ ਆ ਕੇ ਟੁੱਟੇ ਦਿਲਾਂ ਨੂੰ ਫਿਰ ਹੌਸਲਾ ਜਿਹਾ ਦਿੱਤਾ ਹੈ। ਦਿਲ ਦੀਆਂ ਸੱਧਰਾਂ ਤੋਂ ਵੀ ਗਵਾਹੀ ਆ ਗਈ ਹੈ ਕਿ ਦਿਲ ਦੇ ਵੀਰਾਨਿਆਂ ਨੇ ਹੁਣ ਹੌਕਾ ਜਿਹਾ ਲਿੱਤਾ ਹੈ। ਮੀਂਹ ਨੇ ਪਿਛਲੇ ਸਾਉਣ ਦੀਆਂ ਯਾਦਾਂ ਨੂੰ ਜਗਾ ਕੇ ਰੁੱਸੇ ਮਾਹੀ ਨੂੰ ਮਨਾਉਣ ਦਾ ਤਰੀਕਾ ਦੱਸ ਦਿੱਤਾ ਹੈ। ਪਲਾਂ ਵਿੱਚ ਦਿਲਾਂ ਵਾਲੇ ਸੌਦੇ ਕਰਨ ਵਾਲਿਆਂ ਨੂੰ ਉਮਰਾਂ ਦੀਆਂ ਸਾਂਝਾਂ ਦਾ ਨਸ਼ਾ ਚੜ੍ਹਾ ਦਿੱਤਾ ਹੈ। ਕਿਤੇ ਕਿਸੇ ਮਿਰਜ਼ੇ ਨੇ ਫਿਰ ਸੋਹਣੀ ਨੂੰ ਪੁੱਛਿਆ ਹੈ, ਕਿਤੇ ਭਰਾਵਾਂ ਤੋਂ ਵਢਾਉਣ ਦਾ ਇੰਤਜ਼ਾਮ ਤਾਂ ਨਹੀਂ ਕੀਤਾ ਹੈ? ਇਹ ਸਾਂਝ ਹੁਣ ਰੂਹਾਂ ਦੀ ਹੈ, ਕਹਿਣ ਨਾਲ ਮੁੱਕਣੀ ਨਹੀਂ। ਇਸ਼ਕ ਦੇ ਸਮੁੰਦਰ 'ਚ ਹੁਣ ਪੈਰ ਪਾ ਦਿੱਤਾ ਹੈ। ਰੱਬ ਨੇ ਵੀ ਹਰ ਸੱਚੇ ਰਿਸ਼ਤੇ ਤੇ ਮੋਹਰ ਲਾ ਦਿੱਤੀ ਹੈ ਤੇ ਦਿਲਾਂ ਦਾ ਸਵਾਗਤ ਬਾਰਿਸ਼ ਨਾਲ ਕੀਤਾ ਹੈ। ਤੂੰ ਵੀ ਕੁਝ ਸੋਚ ਕਮਲਿਆ ਦਿਲਾ ਵੇ, ਐਵੇਂ ਵਿਛੋੜੇ ਨੂੰ ਗਲ ਲਾ ਕੇ ਕਿਉਂ ਜ਼ਹਿਰ ਤੂੰ ਪੀਤਾ ਹੈ? ਛੋਟੀ ਜਿਹੀ ਜ਼ਿੰਦਗੀ 'ਚ ਇੰਨੇ ਵੱਡੇ ਦਰਦ ਲੈ ਕੇ ਕੋਈ ਬਹੁਤਾ ਸਿਆਣਾ ਕੰਮ ਤਾਂ ਨਹੀਂ ਕੀਤਾ ਹੈ। ਰੱਬ ਦੀ ਰਜ਼ਾ ਵਿੱਚ ਸਭ ਪਰਵਾਣ ਲਈਦਾ, ਗੁਰੂਆਂ ਦੀ ਸੀਖ ਦਾ ਇਹੀ ਤਾਂ ਸਿੱਟਾ ਹੈ।